ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ ਬਈ, ਬੱਚਾ ਮਗਰ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਠੀਕ ਠਾਕ ਜੀ, ਬਹੁਤ ਵਧੀਆ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਮੇਰਾ ਜੱਗੀ ਜੀ, ਪਿੰਡ ਸੈਦੋਕੇ ਤੇ ਜ਼ਿਲ੍ਹਾ ਮੋਗਾ ਜੀ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਰਹਿ ਜਾਂਦੀ ਹੈ ਜੀ।
ਦੱਸ। ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਰਹਿ ਗਿਆ ਜੀ, ਸਲਾਬਤਪੁਰਾ ਨਿਹਾਲ ਸਿੰਘ ਵਾਲਾ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ ਆਪਣਾ ਸਤਾਨਵੇਂ ਅੱਠ ਸੌ ਤੇਰਾਂ ਤੇ ਤੀਹ ਅੱਠ ਸੌ ਨੌਂ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਆ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਬਾਈ ਅੱਜ ਪੰਜ ਛੇ ਦਿਨ ਸੂਈ ਨੂੰ।
ਪੰਜ ਤੋਂ ਛੇ ਦਿਨ। ਬੱਚਾ ਕੀ ਆ ਮਗਰ?
ਹਾਂਜੀ, ਮਗਰ ਵੱਛੀ ਆ ਵੀਰ।
ਵੱਛੀ ਬੜੀ ਚੰਗੀ ਆ ਹਨਾ?
ਹਾਂ, ਵੱਛੀ ਬਹੁਤ ਚੰਗੀ ਦਿੱਤੀ ਆ ਬਾਈ।
ਕਿਹੜੇ ਸੀਮਨ ਦੀ ਆ ਭਰਾ ਇਹ?
ਇਹ ਬਾਈ ਆਪਾਂ ਸਾਰਾ ਪੁੱਛ ਕੇ ਦੱਸ ਦਾਂਗੇ ਡਿਟੇਲ ਬਾਈ ਤੋਂ, ਸਾਰਾ ਬਾਇਓਡਾਟਾ ਗਾ ਵੱਛੀ ਦਾ।
ਠੀਕ ਆ ਬਾਈ। ਬੱਚਾ ਕਰਮ ਵਾਲੀ ਨੇ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਫੁੱਲ, ਵੈੜ ਵੀ ਖੈਰ ਚੰਗੀ ਆ ਬਾਈ, ਕੱਦ ਚੰਗਾ, ਬਰੀਡ ਚੰਗੀ ਆ, ਫੇਸ ਬੜਾ ਚੰਗਾ।
ਵੱਛੀ ਵੀ ਬਹੁਤ ਚੰਗੀ ਆ ਬਾਈ, ਕੱਦ ਵੱਡ ਬਹੁਤ ਚੰਗਾ ਗਾ। ਆਹ ਦੇਖ,
ਲੇਵਾ ਦੇਖੋ ਲੈ ਮੂਹਰੋਂ ਪਹਿਲਾਂ ਸਟਾਰਟਿੰਗ ਦੇਖੋ ਲੇਵੇ ਦੀ, ਕਮਾਲ ਦੀ।
ਆਹ ਤਾਂ ਬਾਦੀ ਬੂਦੀ ਆ ਬਾਈ, ਤਾਜੀ ਸੂਈ ਵੀ ਆ।
ਹੂੰ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਬਾਈ ਸੈਕਟਰ ਗੀਆਂ ਧਾਰਾਂ ਵੱਛੀ ਦੀਆਂ, ਥਾਣੀ ਦੱਸਦਾ ਉਹ ਦੇਖ।
ਹੂੰ ਆਰਡਰ ਦੇਖੋ ਬਈ, ਆਰਡਰ ਦੀ ਜਿਹੜੀ ਫਿਟਿੰਗ ਆ ਨਾ ਕਮਾਲ ਦੀ ਆ।
ਆਹ ਥੱਲਿਓਂ ਦਿਖਾਇਓ ਮੜਾ ਨੀਵਾਂ ਕਰਕੇ।
ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਲਓ, ਹਜੇ ਤਾਂ ਆਹ ਦੇਖ,
ਚਵਾਈ ਵੀ ਬਾਈ ਕਹਿੰਦਾ ਜਮਾ ਉਂਗਲ ਵਰਗੀ ਧਾਰ ਆ, ਲੈ ਤਾਜੀ ਸੂਈ ਆ। ਹਾਂ ਬਾਈ, ਖੋਲ ਲੈ ਬਾਈ ਜੱਗੀ, ਤੋਰ ਕੇ ਦਿਖਾਈਏ।
ਹਜੇ ਤਾਂ ਪੰਜ ਛੇ ਦਿਨ ਹੋਇਆ ਸੂਈ ਨੂੰ ਵੱਛੀ ਨੂੰ।
ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ। ਜੇਰ ਪੈ ਗਈ ਭਰਾ?
ਜੇਰ ਮੁਕੰਮਲ ਆ ਵੀਰੇ, ਆਪਣੇ ਕੋਲੇ ਵੀਡੀਓ ਬਣੀ ਵੀ ਆ ਬਕਾਇਦਾ।
ਓਕੇ ਬਾਈ, ਸਾਰੀ ਵੀਡੀਓ ਬਾਈ ਕੋਲੇ ਪ੍ਰੋਪਰ ਹੈਗੀ ਹੈ ਜੇਰ ਦੀ ਬਾਈ।
ਹਾਂਜੀ,
ਲੇਵਾ ਦੇਖੋ, ਲੇਵੇ ਦੀ ਜਿਹੜੀ ਫਿਟਿੰਗ ਹੈ ਨਾ ਕਮਾਲ ਦੀ ਹੈ। ਬਾਕੀ ਤੋਰ ਕੇ ਦਿਖਾਉਂਦੇ ਆ ਵੈੜ।
ਸੁਨੱਖ ਪੁਣਾ ਵੱਛੀ ਦੇ ਵਿੱਚ ਬਰੀਡ।
ਹੂੰ ਹੂੰ ਲੈ ਤੋਰਾ ਦੇਖੋ, ਫੁੱਲ ਬਰੀਡ ਆ ਕਿ ਨਹੀਂ ਭਰਾ?
ਆਓ ਮਾੜਾ ਜਿਹਾ ਤੁਸੀਂ ਉਰੇ ਆ ਜਾਓ ਬਾਹਰ। ਹੱਥ ਧੱਕਾ ਕਰ। ਹਾਂਜੀ ਹਾਂਜੀ, ਬਰੀਡ ਪੱਖੋਂ ਤਾਂ ਡਾਕਟਰ ਸਾਹਿਬ ਕੋਈ ਕਮੀ ਨਹੀਂ ਵੱਛੀ ਦੇ ਵਿੱਚ।
ਹੂੰ ਸਹੀ ਗੱਲ ਆ, ਇੱਕ ਨੰਬਰ।
ਸੁਨੱਖ ਪੁਣਾ, ਬਰੀਕ ਬਰੀਡ, ਬਾਕੀ ਕੋਈ ਐ ਨਹੀਂ ਹੈਗਾ ਵੀ ਟੈਰੀ ਕਾਟ ਵਰਗੀ ਆ ਸਾਰੀ, ਜਿੰਨੀ ਆ ਬਰੀਕ ਆ ਵੱਛੀ ਦੁੱਧ ਵਾਲੀ ਆ।
ਹੂੰ ਸਹੀ ਗੱਲ ਆ। ਹੂੰ ਫੁੱਲ ਕੱਦ ਆ, ਕੋਈ ਛੋਟੀ ਨਹੀਂ ਹੈਗੀ ਹਨਾ।
ਹੁਣ ਵੀ ਹਾਂਜੀ ਫੁੱਲ ਹਾਈਟ ਆ ਜੀ ਵੱਛੀ ਦੀ।
ਫੁੱਲ ਹਾਈਟ ਆ ਗਈ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਸੂਈ ਸਵਾਈ, ਲੇਵਾ ਕਮਾਲ ਦਾ। ਕਿੰਨਾ ਕੁ ਬੋਲਾ ਦੱਸਿਆ ਹੁਣ?
ਹੁਣ ਬਾਈ ਹੂ ਅਠਾਰਾਂ ਉੱਨੀ ਕਿਲੋ ਦੁੱਧ।
ਅਠਾਰਾਂ ਉੱਨੀ ਕਿਲੋ ਦੁੱਧ ਹੈਗਾ ਬਈ। ਹਾਂ।
ਹਾਂਜੀ, ਹਜੇ ਪੰਜ ਛੇ ਦਿਨ ਹੀ ਹੋਇਆ ਸੂਈ ਨੂੰ।
ਹੂੰ
ਮਾਲਕ ਰੱਖੇ ਸੁੱਖ ਦੁੱਧ ਤਾਂ ਵੱਛੀ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਚਲੋ ਚੌਵੀ ਪੱਚੀ ਕਿਲੋ ਦਾ ਹੱਕ ਬਣਦਾ ਵੱਛੀ ਦਾ ਦੇਣ ਦਾ, ਜਿਹੜੇ ਹਿਸਾਬ ਨਾਲ ਹੁਣ ਹੋਇਆ।
ਹੂੰ ਸਹੀ ਗੱਲ ਆ।
ਹੁਣ ਜਾਂਦੀ ਡਾਕਟਰ ਸਾਹਿਬ ਇੱਕ ਤਾਂ ਕਹਿਣ ਦਾ ਹੁੰਦਾ, ਇਹ ਆਪਾਂ ਤੋਲ ਕੇ ਦੇਵਾਂਗੇ ਅਗਲੇ ਨੂੰ।
ਹੂੰ ਹਾਂਜੀ, ਤੋਲ ਕੇ ਦਿਓਗੇ?
ਹਾਂਜੀ, ਅਠਾਰਾਂ ਉੱਨੀ ਕਿਲੋ ਐ ਨੈਟ ਭਾਵੇਂ ਚਾਰ ਡੰਗ ਚੋਲੇ।
ਠੀਕ ਆ ਬਈ। ਹੂੰ ਫਿਟਿੰਗ ਲੇਵੇ ਦੀ ਬੜੀ ਕਮਾਲ ਦੀ ਆ, ਫਿੱਟ ਫਿੱਟ ਲੇਵਾ ਪਿਆ ਬਈ।
ਹਾਂਜੀ, ਲੇਵਾ ਪੱਕਾ ਗਾ, ਪਰ ਜਿੰਨਾ ਹੈਗਾ ਹੈਗਾ ਠੋਸ ਆ।
ਹੂੰ ਸਹੀ ਗੱਲ ਆ ਬਈ।
ਇਹ ਲੇਵੇ ਨੂੰ ਨਾ ਕੋਈ ਮਸਟੈਟਸ ਨਾ ਕੋਈ ਕੁਝ ਹੋਰ। ਆਹ ਦੇਖੋ ਤੁਸੀਂ, ਹਜੇ ਤਾਂ ਵੱਛੀ ਦੇ ਭਲ ਭੋਲਾ ਨਾ, ਜਦੋਂ ਐ ਫਾੜੀ ਵਾਲਾ ਲੇਵਾ ਕੱਢਣਾ ਜੀ ਵੱਛੀ ਨੇ ਜਿੱਦੇ ਤਿਆਰ ਹੋਊਗੀ।
ਹੂੰ ਲੈ ਸਹੀ ਗੱਲ ਆ ਬਈ। ਹੂੰ ਤੋਰਾ ਵੀ ਇੱਕ ਨੰਬਰ ਆ ਬਈ, ਫੁੱਲ ਬਰੀਡ, ਸੂਈ ਸਵਾਈ।
ਥੋੜਾ ਜਿਹਾ ਧੱਕਾ ਕਰਦੀ ਆ ਬਾਈ, ਖੁੱਲੀ ਫਿਰਦੀ ਆਈ ਹੈ ਨਾ।
ਹੂੰ ਤੇ ਮੁੱਲ ਕੀ ਆ ਭਰਾ ਜਾਇਜ਼ ਜਾਇਜ਼?
ਮੁੱਲ ਬਾਈ ਜੀ ਦਾ ਬਸ ਜਾਇਜ਼ ਹੀ ਹੋਊਗਾ, ਕਰ ਲਾਂਗੇ ਆਪਾਂ ਫੋਨ ਤੇ ਵੱਛੀ ਦਾ।
ਠੀਕ ਆ।
ਹਾਂਜੀ।
ਮੁੱਲ ਭਰਾ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਆ ਤੁਸੀਂ ਨੇੜੇ ਹੋ ਕੇ ਦਿਖਾਇਓ ਮਾੜਾ ਜਿਹਾ ਉਰੇ।
ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੁੰਦੇ ਆ, ਇਸ ਵਾਰੀ ਵੀ ਬਾਈ ਕਹਿੰਦਾ ਮੁੱਲ ਆਪਾਂ ਜਾਇਜ਼ ਹੀ ਰੱਖਾਂਗੇ।
ਉਰੇ ਆਇਓ। ਜੈ ਜੀ ਦਿਖਾਉਣਾ। ਆ ਦੇਖੋ, ਹਜੇ ਤਾਂ ਵੱਛੀ ਦੇ ਫਾੜੀ ਬਣਨੀ ਸ਼ੁਰੂ ਹੋਈ ਹੈ, ਹਜੇ ਤਾਂ ਭਾਲਾ ਜੀ ਆ ਸਾਰੀ।
ਲੇਵਾ ਦੇਖ ਲਿਓ। ਹੂੰ, ਸਹੀ ਗੱਲ ਆ।
ਇਹ ਤਾਂ ਜਦੋਂ ਐਨ ਬਣ ਗਈ ਆ, ਦੇਖੋ ਤੁਸੀਂ, ਐਨ ਫਾੜੀ ਵਾਲਾ ਲੇਵਾ ਹੋ ਵੱਛੀ ਦਾ ਜੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਬਾਈ। ਤੇ ਮੁੱਲ ਜਾਇਜ਼ ਆ, ਬੈੜ ਚੰਗੀ ਆ, ਜਾਇਜ਼ ਹੀ ਕਰਨਾ ਬਾਈ ਕਹਿੰਦਾ, ਫੋਨ ਤੇ ਕਰ ਲਾਂਗੇ, ਕੋਈ ਚੱਕਰ ਨਹੀਂ।
ਸਨੱਖ ਪੁਣਾ ਦੇਖੋ ਜੀ ਵੱਛੀ ਦਾ।
ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ। ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੱਛੀ ਦੀ ਡਿਟੇਲ ਵੀ ਬਾਈ ਕਹਿੰਦਾ ਸਾਰੀ ਮਿਲੂਗੀ, ਕਿਹੜੇ ਸੀਮਨ ਦੀ ਆ।
ਇਹਦੀ ਵੀ ਡਿਟੇਲ ਮਿਲ ਜੂਗੀ ਜੀ, ਵੱਛੀ ਦੀ ਵੀ ਮਿਲ ਜੂਗੀ ਸਾਰੀ।
ਬਹੁਤ ਠੀਕ ਆ ਬਾਈ, ਧੰਨਵਾਦ, ਓਕੇ।